ਖੱਬੂਆ ਕਾਰਡ ਆ ਗਿਆ ਉਹ ਤੈਨੂੰ?
ਹਾਂ, ਆ ਗਿਆ ਸੀ।
ਚੱਲੇਗਾ ਪਿਆ?
ਹਾਂ, ਚੱਲੂਗਾ ਲੈ।
ਕਿਹੜੇ ਕੱਪੜੇ ਪਾਵੇਂਗਾ?
ਪੰਜ ਸਾਲ ਦੀ ਪਾਉਂਗਾ ਮੈਂ ਤਾਂ।
ਅੱਛਾ।
ਹਾਂ।
ਮੈਂ ਤਾਂ ਲੋਅਰ ਟੀ-ਸ਼ਰਟ ਹੀ ਪਾ ਕੇ ਜਾਊਂ, ਫੈਂਸੀ ਜੀ ਕੋਈ।
ਅੱਛਾ।
ਹਾਂ।
ਫਿਰ ਤੂੰ ਐਂ ਕਰ, ਮੈਂ ਵੀ ਲੋਅਰ ਟੀ-ਸ਼ਰਟ ਦੀ ਪਾ ਦੂੰ, ਮੈਨੂੰ ਵੀ ਦਵਾ ਦੇ ਯਾਰ।
ਆ ਜਾ ਫਿਰ।
ਦਵਾ ਕੇ ਇਹ ਜੀ ਲੈ ਕੇ ਆਈ।
ਤੈਨੂੰ ਪੱਖੋਂ ਲੈ ਕੇ ਜਾਣਾ ਜੋਗੇ ਵਾਲਿਆਂ ਦੇ।
ਚੱਲ ਚੱਲ ਚੱਲ, ਜਲਦੀ ਚੱਲ ਫਿਰ।
ਜੋਗਾ ਕਲਾਥ ਵਾਲੇ ਦੇ ਲੈ ਕੇ ਚੱਲੂ ਤੈਨੂੰ।
ਚੱਲ।
ਆ ਜਾ ਆ ਜਾ, ਤੈਨੂੰ ਦਵਾਵਾਂ ਲੋਅਰਾਂ ਟੀ-ਸ਼ਰਟਾਂ।
ਆਓ ਜੀ, ਆਓ ਜੀ ਬਾਈ ਜੀ।
ਕੀ ਹਾਲ ਨੇ ਬਾਈ?
ਠੀਕ ਆ, ਠੀਕ ਆ ਬਾਈ, ਹੋਰ ਠੀਕ ਹੋ ਜੀ? ਵਧੀਆ।
ਠੀਕ ਹੋ?
ਵਧੀਆ ਜੀ, ਵਧੀਆ ਜਮਾ। ਹੋਰ ਬਾਈ ਠੀਕ ਹੋ? ਲੋਰਾਂ ਦੇ ਦਿੰਨੇ ਆ, ਲੋ ਲੋਰਾਂ, ਥੱਲੇ ਜਿੱਪ ਜਿੱਪ ਵਾਲੀਆਂ ਲੋਰਾਂ, ਪੂਰੇ ਟੌਪ ਦੀ ਕੁਆਲਿਟੀ ਹੈਗੀ।
ਬਾਈ, ਖਾਸੀਆਂ ਮਹਿੰਗੀਆਂ ਤਾਂ ਨਹੀਂ ਹੋਣੀਆਂ ਕਿਤੇ?
ਹਜ਼ਾਰ ਦੀਆਂ ਸੱਤ ਨੇ ਵੱਡੇ ਵੀਰ।
ਹੈਂ?
ਹਜ਼ਾਰ ਦੀਆਂ ਸੱਤ, ਹਜ਼ਾਰ ਰੁਪਏ ਦੀ ਕੱਲੀ ਮਿਲਦੀ ਆ ਬਾਜ਼ਾਰ ਚੋਂ, ਆਪਾਂ ਸੱਤ ਦੇ ਦਾਂਗੇ ਤੁਹਾਨੂੰ।
ਬਾਈ, ਇਹਨੀ ਟੌਪ ਦੀ ਕੁਆਲਿਟੀ ਦੇਈ ਕਿਵੇਂ ਜਾਂਦਾ?
ਬਸ ਬਾਈ, ਆਪਾਂ ਮੇਲਾ ਲਾਤਾ, ਤੁਸੀਂ ਇਹ ਨਾ ਪੁੱਛੋ। ਆਪਣਾ ਤਾਂ ਉਹ ਕੰਮ ਹੈਗਾ ਵੀ ਅੰਬ ਖਾਓ, ਗੁਠਲੀਆਂ ਨਾ ਗਿਣੋ।
ਬਾਈ, ਇਹ ਲੋਗੋ ਤੇਰਾ ਹੀ ਆ?
ਆਪਣਾ ਆਪਦਾ ਵੀਰੇ, J C H ਜੋਗਾ ਕਲਾਥ ਹਾਊਸ। ਤੇ ਟੀ-ਸ਼ਰਟ ਆ ਪੰਜ ਪੰਜ ਸੌ ਦੀ ਇੱਕ ਮਿਲਦੀ ਆ।
ਸੱਚੀ ਕਹੇ?
ਪੰਜ ਸੌ ਦੇ ਤਿੰਨ ਦੇਤੀਆਂ। ਉਹ ਬਾਈ ਖੜ ਜਾ, ਗੌਰ ਨਾਲ, ਚੱਕਰ ਨਾ ਖਾ ਲਈਂ ਯਾਰ ਕਿਤੇ।
ਬਾਈ, ਮੈਨੂੰ ਤਾਂ ਘਬਰਾਹਟ ਜ਼ਿਆਦਾ ਹੋਣ ਲੱਗ ਗਈ ਹੁਣ।
ਆ ਲੈ, ਕਿੰਨਾ ਸੋਹਣਾ ਡਿਜ਼ਾਈਨ ਆ, ਪੰਜ ਸੌ ਦੀਆਂ ਤਿੰਨ ਨੇਗੀਆਂ।
ਆਹ ਵੀ ਪੰਜ ਸੌ ਦੀ ਤਿੰਨ?
ਪੰਜ ਸੌ ਤਿੰਨ, ਮੇਲਾ ਲਾਤਾ, ਪੰਜ ਸੌ ਦੇ ਇੱਕ ਦਿੰਦੇ ਆ ਬਾਜ਼ਾਰ 'ਚ।
ਬਾਈ, ਤੂੰ ਐਂ ਕਰ, ਕੱਲ ਹੀ ਦਿਖਾ ਹੁਣ ਸਰਦਾਰ।
ਆ ਲੈ ਕਲਰ ਵਾਲੀ ਚੱਕ, ਕਲਰ ਵਾਲੀ ਟੀ-ਸ਼ਰਟ।
ਬਾਈ, ਆ ਮਹਿੰਗੀ ਹੋਊਗੀ।
ਵੀਰੇ, ਪਾਪਕੌਰਨ ਕੱਪੜਾ, ਚੱਕ, ਪੰਜ ਸੌ ਦੀਆਂ ਤਿੰਨ ਹੈ ਵੀ। ਪੰਜ ਪੰਜ ਸੌ ਦੀ ਇਕੱਲੀ ਮਿਲਦੀ ਹੈਗੀ।
ਓਏ, ਪੰਜ ਸੌ ਦੀ ਤਿੰਨ। ਹਾਂ ਬਾਈ, ਆਉਣਾ ਕਿੱਥੇ ਆ?
ਐਡਰੈਸ ਵੀਰੇ ਆਪਣਾ ਹੈਗਾ ਜੋਗਾ ਕਲਾਥ ਹਾਊਸ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਹਾਂ।
ਮੋਬਾਈਲ ਨੰਬਰ ਸਾਡਾ ਸਕਰੀਨ ਤੇ ਹੈ।